ਜ਼ਿਲ੍ਹਾ ਬਠਿੰਡਾ ਦੇ ਬੰਬੀਹਾ ਵਿੱਚ ਮਾਰਕੀਟ ਕਮੇਟੀ ਗਿੱਦੜਬਾਹਾ ਅਧੀਨ ਚੱਲ ਰਹੀ ਅਨਾਜ ਮੰਡੀ ਵਿੱਚ ਝੋਨੇ ਦੀ ਫਸਲ ਵੇਚਣ ਆਏ ਕਿਸਾਨ ਤੁਲਾਈ ਤੋਂ ਸੰਤੁਸ਼ਟ ਨਹੀਂ ਹਨ। ਉਹਨਾਂ ਦਾ ਕਹਿਣਾ ਹੈ ਕਿ ਝੋਨੇ ਦੀ ਫਸਲ ਦੀ ਤੁਲਾਈ ਕੰਪਿਊਟਰ ਕੰਡੇ ਨਾਲ ਨਾ ਹੋਣ ਕਾਰਨ ਉਹ ਦੁਵਿਧਾ ਵਿੱਚ ਫਸੇ ਹੋਏ ਹਨ। ਆੜ੍ਹਤੀਆਂ ਵੱਲੋਂ ਫਰਸ਼ੀ ਕੰਡੇ ਨਾਲ ਤੁਲਾਈ ਕੀਤੀ ਜਾ ਰਹੀ ਹੈ, ਜਿਸ ਦਾ ਉਹਨਾਂ ਨੂੰ ਸਮਝ ਨਹੀਂ ਆ ਰਿਹਾ। ਉਹਨਾਂ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੀ ਦਿਨ ਰਾਤ ਦੀ ਮਿਹਨਤ ਨਾਲ ਤਿਆਰ ਕੀਤੀ ਫਸਲ ਦੀ ਤੁਲਾਈ ਕੰਪਿਊਟਰ ਕੰਡੇ ਨਾਲ ਲਾਜ਼ਮੀ ਕੀਤੀ ਜਾਵੇ, ਤਾਂ ਜੋ ਉਹਨਾਂ ਨੂੰ ਪਤਾ ਲੱਗ ਸਕੇ ਕਿ ਉਹਨਾਂ ਦੀ ਫਸਲ ਤੁਲਾਈ ਸਹੀ ਮਿਕਦਾਰ ਵਿੱਚ ਹੋ ਰਹੀ ਹੈ।
ਕੀ ਨਾਮ ਕੀ ਹੈ ਜੀ?
ਮੇਰਾ ਨਾਮ ਸਰ ਜਗਸੀਰ ਸਿੰਘ ਹੈ ਜੀ।
ਕਿਹੜੀ ਮੰਡੀ 'ਚ ਖੜੇ ਹੋ ਜੀ ਅੱਜ?
ਅਸੀਂ ਬੰਬੀਹੇ ਪਿੰਡ ਦੀ ਦਾਣਾ ਮੰਡੀ 'ਚ ਖੜ੍ਹੇ ਹਾਂ ਜੀ।
ਝੋਨੇ ਦੀ ਫਸਲ ਲੈ ਕੇ ਆਏ ਹੋ?
ਹਾਂਜੀ, ਝੋਨੇ ਦੀ ਫਸਲ ਲੈ ਕੇ ਆਏ ਜੀ।
ਜਿਹੜੀ ਫਸਲ ਜੋਖੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਸਰ, ਅਸੀਂ ਮੰਗ ਕਰਦੇ ਹਾਂ ਵੀ ਜਿਹੜੇ ਸਾਡੇ ਇਹ ਦਾਣੇ ਆ ਜੀ, ਇਹ ਕੰਪਿਊਟਰ ਕੰਡੇ ਨਾਲ ਤੁਲਾਈ ਹੋਵੇ ਤਾਂ ਬਹੁਤ ਵਧੀਆ ਜੀ। ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਸਾਡੀ ਫਸਲ ਕੰਪਿਊਟਰ ਕੰਡੇ ਨਾਲ ਤੋਲੀ ਜਾਵੇ ਜੀ।
ਹੁਣ ਕਿਹੜੇ ਕੰਡੇ ਨਾਲ ਤੋਲੀ ਜਾ ਰਹੀ ਹੈ?
ਹੁਣ ਆਪਣੇ ਜਿਹੜੇ ਦੂਸਰੇ ਵੱਟਿਆਂ ਵਾਲੇ ਹੁੰਦੇ, ਛੋਟੇ ਵੱਟਿਆਂ ਵਾਲੇ ਕੰਡੇ, ਉਹਨਾਂ ਨਾਲ ਤੋਲੀ ਜਾ ਰਹੀ ਹੈ ਜੀ।
ਤੁਹਾਨੂੰ ਪਤਾ ਲੱਗ ਰਿਹਾ ਵੀ ਕਿਸ ਤਰ੍ਹਾਂ ਸਹੀ ਜੋਖੀ ਜਾ ਰਹੀ ਹੈ, ਵੱਧ ਜਾਂ ਘੱਟ?
ਨਹੀਂ, ਇਹਦੇ ਬਾਰੇ ਜੀ ਮੋਟਾ ਮੋਟਾ ਤਾਂ ਸਾਨੂੰ ਜਾਣਕਾਰੀ ਹੈ, ਪਰ ਪੂਰੀ ਨਹੀਂ, ਪ੍ਰੋਪਰ ਜਾਣਕਾਰੀ ਨਹੀਂ ਇਹਦੇ ਬਾਰੇ ਜੀ। ਕੋਈ ਹੇਰ ਫੇਰ ਹੁੰਦੀ ਹੈ ਜਾਂ ਨਾ ਹੁੰਦੀ ਹੈ, ਇਹਦੇ ਬਾਰੇ ਸਾਨੂੰ ਜਾਣਕਾਰੀ ਨਹੀਂ ਜੀ। ਸਾਨੂੰ ਤਾਂ ਇੱਕ ਦਿਖਾ ਦਿੰਦੇ ਆ ਕਿ ਆਹ ਦੇਖੋ ਵੀ ਇੰਨੀ ਤੁਹਾਡੀ ਤੁਲਾਈ ਕਰਦੇ ਹਾਂ ਜੀ, ਛੇ ਸੌ ਗ੍ਰਾਮ ਗੱਟੇ ਦੀ ਅਤੇ ਸਾਢੇ ਸੈਂਤੀ ਕਿੱਲੋ ਬਾਕੀ ਜੀ।
ਇਹ ਮੰਡੀ ਕਿਹੜੀ ਮਾਰਕੀਟ ਦੇ ਅਧੀਨ ਪੈਂਦੀ ਹੈ ਜੀ?
ਇਹ ਮਾਰਕੀਟ ਕਮੇਟੀ ਗਿੱਦੜਬਾਹਾ ਦੇ ਅਧੀਨ ਆਉਂਦੀ ਹੈ ਜੀ।
ਤੇ ਤੁ ਤੁਹਾਡੀ ਕੀ ਮੰਗ ਕੀ ਆ?
ਬਸ ਆਹੀ ਮੰਗ ਕਰਦੇ ਜੀ, ਇਹ ਕੰਪਿਊਟਰ ਕੰਡੇ ਦੇਵੇ ਸਰਕਾਰ ਤਾਂ ਜੀ ਸਾਨੂੰ ਸਹੂਲਤ ਵਧੀਆ ਹੈ।
ਤੇ ਕੰਪਿਊਟਰ ਕੰਡੇ ਦੀ ਮੰਗ ਹੈ ਜੀ, ਤੇ ਇੱਕ ਮੋਕਚਰ ਸਤਾਰਾਂ ਤੋਂ ਉੱਨੀ ਹੋਣਾ ਚਾਹੀਦਾ ਜੀ। ਸਤਾਰਾਂ ਵਾਲਾ ਤਾਂ ਆਉਂਦਾ ਨਹੀਂ ਜੀ, ਇਹ ਤਾਂ ਪਈਆਂ ਢੇਰੀਆਂ ਉਵੇਂ ਪਈਆਂ ਜੀ। ਤੁਲ ਰਿਹਾ ਹੈਗਾ, ਉਹ ਗੱਲ ਨਹੀਂ ਜੀ, ਰੁਪਈਏ ਜੋ ਦਸ ਪੈਸੇ ਤੁਲ ਰਿਹਾ, ਨੱਬੇ ਪੈਸੇ ਉਵੇਂ ਪਿਆ ਮਾਲ।
ਜਿਹੜੀ ਕੰਪਿਊਟਰ ਕੰਡੇ ਤੁਸੀਂ ਕਹਿ ਰਹੇ ਹੋ, ਕਿਤੇ ਲੱਗਿਆ ਹੋਇਆ ਮੰਡੀ ਦੇ ਵਿੱਚ ਕੰਪਿਊਟਰ ਕੰਡਾ?
ਨਹੀਂ ਲੱਗਿਆ ਜੀ,
ਤੁਹਾਨੂੰ ਪਤਾ ਲੱਗ ਰਿਹਾ ਦੂਸਰੇ ਕੰਡੇ ਨਾਲ ਵੀ ਸਾਡੀ ਫਸਲ?
ਨਹੀਂ ਪਤਾ ਲੱਗਦਾ ਜੀ। ਨਹੀਂ, ਸਾਨੂੰ ਕੋਈ ਜੱਜਮੈਂਟ ਨਹੀਂ ਤਾਂ ਜੀ ਇਹਨਾਂ ਦੇ ਸਿਰ 'ਤੇ ਹੈ ਜੀ, ਸੇਠਾਂ ਸਿਰ 'ਤੇ ਵੀ ਵੱਧਦਾ ਜਾਂ ਘੱਟ ਆ।
ਤਾਂ ਤੁਸੀਂ ਕੀ ਮੰਗ ਕੀ ਕਰਦੇ ਹੋ ਸਰਕਾਰ
ਕੰਪਿਊਟਰ ਕੰਡੇ ਦੀ ਮੰਗ ਕਰਦੇ ਸੀ ਤਾਂ ਜੀ
ਵੀ ਕੰਪਿਊਟਰ ਕੰਡੇ ਲੱਗੇ ਹੋਣੇ ਚਾਹੀਦੇ ਆ?
ਹਾਂਜੀ ਹਾਂਜੀ, ਕੰਪਿਊਟਰ ਸਾਨੂੰ ਦਿਸੂਦਾ ਸੀ, ਸਾਹਮਣੇ ਅੱਖਰ ਦਿਸਣਗੇ ਜੀ, ਕੋਈ ਸੌ ਗ੍ਰਾਮ ਵੱਧ ਦਿੰਦਾ, ਦੋ ਸੌ ਗ੍ਰਾਮ ਵੱਧ ਦਿੰਦਾ।
ਗਿੱਦੜਬਾਹਾ ਬੰਬੀਹਾ ਮੰਡੀ ਹੈ ਸਾਡੀ, ਊਂ ਤਾਂ ਤੇ ਗਿੱਦੜਬਾਹਾ 'ਚ ਪੈਂਦੀ ਹੈ।
ਬੰਮੀ ਹੈ, ਬੰਮੀ ਹੈ।
ਮਾਰਕੀਟ ਕਮੇਟੀ ਗਿੱਦੜਬਾਹਾ ਪੈਂਦੀ ਆ?
ਗਿੱਦੜਬਾਹਾ ਹੀ ਪੈਂਦੀ ਹੈ ਜੀ।
ਤੁਸੀਂ ਤੁਲਾਈ ਕਰ ਰਹੇ ਹੋ ਫਸਲ ਦੀ, ਕੀ ਕਹਿਣਾ ਚਾਹੋਗੇ?
ਇਹਦੇ 'ਚ ਅਸੀਂ ਤਾਂ ਕਹਿਣਾ ਚਾਹੁੰਦੇ ਜੀ, ਕੰਪਿਊਟਰ ਕੰਡਾ ਸਾਨੂੰ ਮਿਲਣਾ ਚਾਹੀਦਾ। ਦੂਜੇ ਤੇ ਸਾਨੂੰ ਪਤਾ ਨਹੀਂ ਲੱਗਦਾ ਵੀ ਵੱਧ ਤੋਲਦੇ ਆ ਕਿ ਘੱਟ ਤੋਲਦੇ ਆ।
ਸਾਰੀ ਮੰਡੀ ਦੇ ਵਿੱਚ ਹੁਣ ਕੰਪਿਊਟਰ ਕੰਡਾ ਲੱਗਿਆ ਹੋਇਆ ਕਿਤੇ?
ਨਹੀਂ ਲੱਗਿਆ ਜੀ। ਹੈਂ?
ਹੈ ਨਹੀਂ ਜੀ, ਬਿਲਕੁਲ ਹੀ ਨਹੀਂ।
ਹੈ ਨਹੀਂ।
ਕੀ ਮੰਗ ਕਰਦੇ ਹੋ?
ਹਾਂ ਲੱਗ ਬਸ ਕੰਪਿਊਟਰ ਕੰਡੇ ਦੀ ਕਰਦੇ ਆ ਜੀ।
ਇਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਜੀ, ਸਾਨੂੰ ਕੰਪਿਊਟਰ ਕੰਡੇ ਮਿਲਣੇ ਚਾਹੀਦੇ।
ਹੁਣ ਕਿਹੜੇ ਕੰਡੇ ਨਾਲ ਤੁਲਾਈ ਹੋ ਰਹੀ ਹੈ ਜੀ?
ਹੁਣ ਤਾਂ ਇਹ ਛੋਟੇ ਬੱਟਿਆਂ ਵਾਲੇ ਨਾਲ ਤੁਲਾਈ ਹੁੰਦੀ ਹੈ ਜੀ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ।
ਕੋਈ ਪਤਾ ਲੱਗ ਰਿਹਾ ਤੁਹਾਨੂੰ ਵੀ ਸਾਡੀ?
ਨਹੀਂ ਲੱਗਦਾ ਜੀ।
ਤਾਂ ਕੀ ਮੰਗ ਕਰਦੇ ਹੋ ਤੁਸੀਂ?
ਵੀ ਸਾਡੇ ਬਾਰੇ ਕੰਪਿਊਟਰ ਕੰਡਾ ਹੋ ਜਾਏ, ਸਾਨੂੰ ਕੋਈ ਜਾਣਕਾਰੀ ਆ ਜਾਏ, ਕੁਛ ਪਤਾ ਲੱਗ ਜਾਏ ਵੀ ਸਾਡੀ ਫਸਲ ਸਹੀ ਤੁਲਦੀ ਹੈ।
ਜਿਹੜੀ ਹੁਣ ਇਹ ਫਸਲ ਤੋਲੀ ਜਾ ਰਹੀ ਹੈ, ਕਿਹੜੇ ਕੰਡਿਆਂ ਨਾਲ ਤੋਲੀ ਜਾ ਰਹੀ ਆ?
ਇਹ ਛੋਟੇ ਕੰਡਿਆਂ ਨਾਲ ਜਿਹੜੀ ਆ ਛੋਟੇ ਬੱਟੇ ਆ ਜੀ, ਇਹਨਾਂ ਨਾਲ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ।